ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ PSTV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਲੋਕਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਫਿਰ ਰਿਸ਼ਤਾ ਨਹੀਂ ਹੋ ਰਿਹਾ, ਉਹ ਲੋਕ ਜਿਵੇਂ ਕਿ ਇਸ ਉਪਾਅ ਨੂੰ ਵੀਰਵਾਰ ਵਾਲੇ ਦਿਨ ਕਰ ਲੈਣਗੇ ਤੇ ਆਉਂਦੇ ਵੀਰਵਾਰ ਤੱਕ ਉਹਨਾਂ ਦਾ ਰਿਸ਼ਤਾ ਪੱਕਾ ਹੋ ਜਾਵੇਗਾ। ਇਹ ਉਪਾਅ ਕਿਵੇਂ ਕਰਨਾ ਹੈ, ਕਿਸ ਚੀਜ਼ ਨਾਲ ਕਰਨਾ ਹੈ ਤੇ ਕਿਸ ਵਿਧੀ ਨਾਲ ਕਰਨਾ ਹੈ, ਇਸ ਦੇ ਬਾਰੇ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣੀ ਰਹੇ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਜੀ, ਤਾਂ ਕਿ ਤੁਹਾਡੇ ਰਿਸ਼ਤੇ ਵਿੱਚ ਵੀ ਕੋਈ ਪਰੇਸ਼ਾਨੀ ਆ ਰਹੀ ਹੈ ਤੇ ਉਹ ਤੁਹਾਡੇ ਤੋਂ ਕੋਹਾਂ ਦੂਰ ਹੋ ਜਾਵੇ। ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਆਪਾਂ ਗੱਲ ਕਰੀਏ ਵੀਰਵਾਰ ਤੇ ਭਾਵੇਂ ਸ਼ੁੱਕਰਵਾਰ ਤੇ ਪੁੰਨਿਆ ਦੇ ਜਿਹੜੇ ਦਿਨ ਹੁੰਦੇ ਹਨ, ਇਹ ਤੁਹਾਡੇ ਲਈ ਬਹੁਤ ਹੀ ਖਾਸ ਹੁੰਦੇ ਹਨ। ਇਸ ਦਿਨ ਗੁਰੂ ਦੇ ਰੂਪ ਵਿੱਚ ਸਾਰਿਆਂ ਦੀ ਕੁੰਡਲੀ ਦੇ ਵਿੱਚ ਹਮੇਸ਼ਾ ਭਗਵਾਨ ਰਹਿੰਦੇ ਹਨ। ਗੁਰੂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਧਨ ਤੇ ਸੰਪਤੀ, ਕੋਈ ਵੀ ਮੁਸ਼ਕਲ ਹੁੰਦੀ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਫਿਰ ਸਾਰੀਆਂ ਹੀ ਮੁਸ਼ਕਿਲਾਂ ਦੂਰ ਹੋ ਜਾਂਦੀਆਂ ਨੇ। ਫਿਰ ਕਈਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਨੂੰ ਮਾਨ ਸਨਮਾਨ ਨਹੀਂ ਮਿਲਦਾ ਜਦੋਂ ਅਸੀਂ ਕਿਤੇ ਵੀ ਬਾਹਰ ਜਾਂਦੇ ਹਾਂ। ਫਿਰ ਇਸ ਉਪਾਅ ਨੂੰ ਕਰਨ ਦੇ ਨਾਲ ਸਾਰੀਆਂ ਹੀ ਮੁਸ਼ਕਿਲਾਂ ਦੂਰ ਹੋ ਜਾਂਦੀਆਂ ਹਨ। ਇਸੇ ਹੀ ਤਰ੍ਹਾਂ ਜੇਕਰ ਅਸੀਂ ਭਗਵਾਨ ਵਿਸ਼ਨੂੰ ਦੀ ਪੂਜਾ ਕਰਦੇ ਹਾਂ ਤਾਂ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ ਤੇ ਬੱਚਿਆਂ ਦੇ ਵਿਆਹ ਦੀਆਂ ਵੀ ਸਾਰੀਆਂ ਹੀ ਅੜਚਣਾਂ ਦੂਰ ਹੋ ਜਾਂਦੀਆਂ ਨੇ। ਜਲਦ ਹੀ ਉਹਨਾਂ ਦੇ ਵਿਆਹ ਦਾ ਸੰਜੋਗ ਬਣ ਜਾਂਦਾ ਹੈ। ਇਸ ਦੇ ਲਈ ਤੁਹਾਡੀ ਜਿਹੜੀ ਕੁੰਡਲੀ ਹੈ, ਇਸ ਦੇ ਨਾਲ ਤੁਹਾਡੀ ਕੁੰਡਲੀ ਦੇ ਵਿੱਚ ਜਿਹੜਾ ਗੁਰੂ ਗ੍ਰਹਿ ਤੇ ਸ਼ੁੱਕਰ ਗ੍ਰਹਿ ਹੈ, ਉਹ ਦੋਵੇਂ ਹੀ ਮਜ਼ਬੂਤ ਹੋਣੇ ਸ਼ੁਰੂ ਹੋ ਜਾਣਗੇ। ਇਹ ਦੋਵੇਂ ਹੀ ਮਜ਼ਬੂਤ ਹੋਣੇ ਚਾਹੀਦੇ ਹਨ। ਜੇਕਰ ਸਾਡਾ ਗੁਰੂ ਗ੍ਰਹਿ ਤੇ ਸ਼ੁੱਕਰ ਗ੍ਰਹਿ ਕਮਜ਼ੋਰ ਚੱਲ ਰਿਹਾ ਹੈ, ਸਾਡੀ ਕੁੰਡਲੀ ਦੇ ਵਿੱਚ ਹੈ, ਤਾਂ ਅਸੀਂ ਉਸ ਨੂੰ ਮਜ਼ਬੂਤ ਕਰਨਾ ਹੈ। ਉਸ ਨੂੰ ਮਜ਼ਬੂਤ ਕਿਵੇਂ ਕਰਨਾ ਹੈ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਕਰਨ ਨਾਲ ਸਾਡਾ ਗੁਰੂ ਗ੍ਰਹਿ ਤੇ ਸ਼ੁੱਕਰ ਗ੍ਰਹਿ ਮਜ਼ਬੂਤ ਹੋ ਜਾਵੇਗਾ ਤੇ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਮੁਸ਼ਕਿਲਾਂ ਖਤਮ ਹੋ ਜਾਣਗੀਆਂ। ਇਸ ਉਪਾਅ ਨੂੰ ਇੱਕ ਅਜਿਹੀ ਚੀਜ਼ ਦੇ ਨਾਲ ਕਰਨਾ ਹੈ, ਜਿਹੜੀ ਚੀਜ਼ ਤੁਹਾਨੂੰ ਆਸਾਨੀ ਨਾਲ ਰਸੋਈ ਦੇ ਵਿੱਚ ਹੀ ਮਿਲ ਜਾਵੇਗੀ। ਉਸ ਦੇ ਨਾਲ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣ ਜਾਵੇਗਾ। ਸੋ ਇਸੇ ਹੀ ਤਰ੍ਹਾਂ ਜਿਹੜੇ ਹਲਦੀ ਦੇ ਡੱਬੇ ਦੇ ਵਿੱਚ ਅਸੀਂ ਉਪਾਅ ਕਰ ਸਕਦੇ ਹਾਂ, ਇਸ ਉਪਾਅ ਨੂੰ ਅਸੀਂ ਕਿਹੜੇ ਸਮੇਂ ਕਰਨਾ ਹੈ ਤੇ ਕਿਵੇਂ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਵੀਰਵਾਰ ਵਾਲੇ ਦਿਨ ਸਵੇਰ ਦੇ ਸਮੇਂ ਕਰਨਾ ਹੈ। ਜਿਹੜੇ ਬੱਚੇ ਦੇ ਵਿਆਹ ਵਿੱਚ ਰੁਕਾਵਟ ਆ ਰਹੀ ਹੈ, ਉਹ ਖੁਦ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਇਸ ਦੇ ਨਾਲ ਨਾਲ ਬੱਚਿਆਂ ਦੇ ਮਾਤਾ ਪਿਤਾ ਵੀ ਇਸ ਉਪਾਅ ਨੂੰ ਕਰ ਸਕਦੇ ਹਨ, ਕਿਉਂਕਿ ਉਹ ਤਾਂ ਆਪਣੀ ਰਸੋਈ ਦੇ ਵਿੱਚ ਕੰਮ ਕਰਦੇ ਹਨ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਉਪਾਅ ਨੂੰ ਕਰਨਾ। ਇਸ ਉਪਾਅ ਨੂੰ ਕਰਦੇ ਸਮੇਂ ਹਲਦੀ ਦੇ ਡੱਬੇ ਵਿੱਚ ਇੱਕ ਚੀਜ਼ ਪਾ ਦੇਣੀ ਹੈ। ਜਿਹੜੀ ਹਲਦੀ ਹੁੰਦੀ ਹੈ, ਇਹ ਗੁਰੂ ਗ੍ਰਹਿ ਦਾ ਪ੍ਰਤੀਕ ਹੁੰਦੀ ਹੈ। ਗੁਰੂ ਗ੍ਰਹਿ ਦੇ ਨਾਲ ਹਲਦੀ ਦਾ ਬਹੁਤ ਹੀ ਗੂੜ੍ਹਾ ਸੰਬੰਧ ਮੰਨਿਆ ਗਿਆ ਹੈ। ਜਿਹੜੀ ਹਲਦੀ ਹੁੰਦੀ ਹੈ, ਵਿਆਹ ਸ਼ਾਦੀ ਹੋਵੇ ਚਾਹੇ ਕੋਈ ਹੋਰ ਸ਼ੁਭ ਕੰਮ, ਉਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਹਲਦੀ ਹੀ ਵਰਤੀ ਜਾਂਦੀ ਹੈ। ਬਸ ਹਲਦੀ ਦੇ ਡੱਬੇ ਦੇ ਵਿੱਚ ਤੁਸੀਂ ਇੱਕ ਚੀਜ਼ ਪਾਉਣੀ ਹੈ। ਇਸ ਉਪਾਅ ਨੂੰ ਤੁਸੀਂ ਵੀਰਵਾਰ ਵਾਲੇ ਦਿਨ ਕਰਨਾ ਹੈ ਜਾਂ ਸ਼ੁੱਕਰਵਾਰ ਵਾਲੇ ਦਿਨ ਵੀ ਕਰ ਸਕਦੇ ਹੋ। ਜੇਕਰ ਇਸ ਵੀਰਵਾਰ ਸ਼ੁੱਕਰਵਾਰ ਨਹੀਂ ਕਰ ਸਕਦੇ ਤਾਂ ਤੁਸੀਂ ਅਗਲੇ ਵੀਰਵਾਰ ਕਰ ਸਕਦੇ ਹੋ, ਪਰ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰ ਲੈਣਾ ਹੈ। ਕੁਝ ਬੱਚੇ ਐਵੇਂ ਦੇ ਹੁੰਦੇ ਨੇ ਜਿਨ੍ਹਾਂ ਦੇ ਵਿਆਹ ਵਿੱਚ ਬਹੁਤ ਜ਼ਿਆਦਾ ਦੇਰ ਹੋ ਗਈ ਹੁੰਦੀ ਹੈ। ਉਹਨਾਂ ਦੇ ਮਾਤਾ ਪਿਤਾ ਨੂੰ ਜਿਹੜਾ ਜਲਦੀ ਤੋਂ ਜਲਦੀ ਵੀਰਵਾਰ ਆਉਣ ਵਾਲਾ ਹੈ, ਜਾਂ ਫਿਰ ਇਸ ਨੂੰ ਤੁਸੀਂ 2-3 ਵੀਰਵਾਰ ਇਸ ਉਪਾਅ ਨੂੰ ਜ਼ਰੂਰ ਕਰ ਸਕਦੇ ਹੋ। ਤੁਸੀਂ ਇਸ ਉਪਾਅ ਨੂੰ ਇੱਕ ਵਾਰ ਨਹੀਂ ਕਰਨਾ, ਤੁਸੀਂ ਇਸ ਉਪਾਅ ਨੂੰ 2-3 ਵੀਰਵਾਰ ਕਰ ਲੈਣਾ ਹੈ। ਸਵੇਰ ਦੇ ਸਮੇਂ ਤੁਸੀਂ ਇਸ਼ਨਾਨ ਕਰਕੇ ਇਸ ਉਪਾਅ ਨੂੰ ਕਰਨਾ ਹੈ। ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਜਿਹੜੇ ਵੀ ਭਗਵਾਨ ਨੂੰ ਮੰਨਦੇ ਹੋ, ਉਹਨਾਂ ਦੀ ਤਸਵੀਰ ਨੂੰ ਤੁਸੀਂ ਆਪਣੇ ਸਾਹਮਣੇ ਰੱਖ ਲੈਣਾ ਹੈ ਤੇ ਤੁਸੀਂ ਇੱਕ ਦੀਵਾ ਜਗਾ ਲੈਣਾ ਹੈ। ਜੇਕਰ ਤੁਸੀਂ ਘਰ ਵਿੱਚ ਭਗਵਾਨ ਵਿਸ਼ਨੂੰ ਦੀ ਤਸਵੀਰ ਰੱਖੀ ਹੈ ਜਾਂ ਫਿਰ ਮਾਤਾ ਲਕਸ਼ਮੀ ਜੀ ਦੀ, ਤਾਂ ਤੁਸੀਂ ਉਹਨਾਂ ਦੇ ਸਾਹਮਣੇ ਇਹ ਉਪਾਅ ਕਰ ਸਕਦੇ ਹੋ। ਫਿਰ ਤਸਵੀਰ ਨੂੰ ਸਾਹਮਣੇ ਰੱਖ ਕੇ ਤੁਸੀਂ ਪਰਮਾਤਮਾ ਦਾ ਨਾਮ ਲੈਣਾ ਹੈ, ਉਹਨਾਂ ਨੂੰ ਯਾਦ ਕਰਨਾ ਹੈ। ਫਿਰ ਤੁਸੀਂ ਆਪਣੇ ਮਨ ਦੇ ਵਿੱਚ ਜੋ ਵੀ ਮੁਸ਼ਕਲਾਂ ਨੇ, ਜੋ ਵੀ ਅੜਚਣਾਂ ਨੇ, ਉਹਨਾਂ ਬਾਰੇ ਤੁਸੀਂ ਪਰਮਾਤਮਾ ਅੱਗੇ ਪ੍ਰਾਰਥਨਾ ਕਰਨੀ ਹੈ। ਆਪਣੇ ਬੱਚਿਆਂ ਦੇ ਵਿਆਹ ਵਿੱਚ ਜਿੰਨੀ ਵੀ ਦੇਰੀ ਹੋ ਰਹੀ ਹੈ, ਉਸ ਦੇ ਬਾਰੇ ਤੁਸੀਂ ਪ੍ਰਾਰਥਨਾ ਕਰਨੀ ਹੈ ਤੇ ਦੀਵਾ ਜਗਾਉਣਾ ਹੈ। ਪ੍ਰਾਰਥਨਾ ਕਰਨ ਤੋਂ ਬਾਅਦ ਜਿਹੜੀ ਦੂਸਰੀ ਚੀਜ਼ ਹੈ, ਉਹ ਸਾਡੇ ਕੋਲ ਹਮੇਸ਼ਾ ਹੋਣੀ ਹੀ ਚਾਹੀਦੀ ਹੈ, ਉਹ ਹੈ ਜੀ ਸਾਬਤ ਧਨੀਆ। ਤੁਸੀਂ ਥੋੜ੍ਹਾ ਜਿਹਾ ਸੁੱਕਾ ਧਨੀਆ ਲੈਣਾ ਹੈ। ਸੁੱਕੇ ਧਨੀਏ ਦੇ ਤੁਸੀਂ 21 ਦਾਣੇ ਗਿਣ ਕੇ ਰੱਖ ਲੈਣੇ ਹੈ। ਸੁੱਕਾ ਧਨੀਆ ਗੋਲ ਦਾਣਿਆਂ ਵਾਲਾ ਹੋਣਾ ਚਾਹੀਦਾ ਹੈ ਤੇ ਬਹੁਤ ਹੀ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਤੁਸੀਂ ਟੁੱਟੇ ਹੋਏ ਧਨੀਏ ਦਾ ਬਿਲਕੁਲ ਵੀ ਇਸਤੇਮਾਲ ਨਹੀਂ ਕਰਨਾ। ਇਸ ਦੇ ਨਾਲ ਤੁਸੀਂ ਆਪਣੇ ਬੱਚਿਆਂ ਦਾ ਉਪਾਅ ਕਰ ਸਕਦੇ ਹੋ। ਇਸ ਦੇ ਨਾਲ ਜਿਹੜੀ ਤੁਸੀਂ ਗੁਰੂ ਗ੍ਰਹਿ ਤੇ ਸ਼ੁੱਕਰ ਗ੍ਰਹਿ ਨੂੰ ਮਜ਼ਬੂਤ ਕਰਨ ਵਾਲੀ ਚੀਜ਼ ਲੈਣੀ ਹੈ, ਉਹ ਲੈਣੀ ਹੈ ਜੀ ਮਿਸ਼ਰੀ। ਜੇਕਰ ਮਿਸ਼ਰੀ ਬਾਰੇ ਗੱਲ ਕਰੀਏ ਤਾਂ ਇੱਕ ਛੋਟੀ ਦਾਣਿਆਂ ਵਾਲੀ ਮਿਸ਼ਰੀ ਆਉਂਦੀ ਹੈ, ਉਸ ਦੇ ਵੀ ਤੁਸੀਂ 21 ਦਾਣੇ ਲੈ ਲੈਣੇ ਹਨ। ਇਹ ਸਭ ਚੀਜ਼ਾਂ ਨੂੰ ਲੈ ਕੇ ਤੁਸੀਂ ਇੱਕ ਛੋਟਾ ਜਿਹਾ ਕਾਗਜ਼ ਦਾ ਟੁਕੜਾ ਲੈ ਲੈਣਾ ਹੈ। ਚਾਹੇ ਤੁਸੀਂ ਪੀਲੇ ਰੰਗ ਦਾ ਵੀ ਕਾਗਜ਼ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਪੀਲੇ ਰੰਗ ਦਾ ਕਾਗਜ਼ ਨਹੀਂ ਹੈ ਤਾਂ ਤੁਸੀਂ ਪੀਲੇ ਰੰਗ ਦਾ ਛੋਟਾ ਜਿਹਾ ਕੱਪੜਾ ਵੀ ਲੈ ਸਕਦੇ ਹੋ। ਵੈਸੇ ਤੁਸੀਂ ਕੋਸ਼ਿਸ਼ ਕਰਿਓ ਕਿ ਤੁਹਾਡੇ ਕੋਲ ਪੀਲਾ ਕਾਗਜ਼ ਜਾਂ ਪੀਲਾ ਕੱਪੜਾ ਹੀ ਹੋਵੇ। ਪੀਲੇ ਰੰਗ ਦਾ ਕਾਗਜ਼ ਜਾਂ ਕੱਪੜਾ ਲੈਣ ਤੋਂ ਬਾਅਦ ਜਿਹੜੇ 21 ਦਾਣੇ ਧਨੀਏ ਦੇ ਹਨ ਤੇ 21 ਦਾਣੇ ਮਿਸ਼ਰੀ ਦੇ ਹਨ, ਉਹ ਤੁਸੀਂ ਇਸ ਕਾਗਜ਼ ਵਿੱਚ ਰੱਖ ਲੈਣੇ ਹਨ। ਉਹਨਾਂ ਨੂੰ ਤੁਸੀਂ ਇੱਕ ਕਾਗਜ਼ ਦੀ ਗਠਰੀ ਜਿਹੀ ਬਣਾ ਕੇ ਤੁਸੀਂ ਬੋਲਣਾ ਹੈ ਤੇ ਤੁਸੀਂ ਬੋਲਣਾ ਹੈ ਓਮ ਨਮঃ ਸ਼ਿਵਾ ਲਕਸ਼ਮੀ ਲਕਸ਼ਮੀ ਦੇਵਾਹ ਨਮः। ਇਸ ਤਰੀਕੇ ਦੇ ਨਾਲ ਇਹ ਜਿਹੜਾ ਮੰਤਰ ਹੈ ਤੁਸੀਂ 21 ਵਾਰ ਬੋਲਣਾ ਹੈ। ਇਸ ਮੰਤਰ ਨੂੰ ਪੜ੍ਹਨ ਤੋਂ ਬਾਅਦ ਤੁਸੀਂ ਆਪਣੇ ਬੱਚਿਆਂ ਦੀ ਵਿਆਹ ਦੀ ਕਾਮਯਾਬੀ ਬੋਲ ਦੇਣੀ ਹੈ ਤੇ ਜਿਹੜੀਆਂ ਵੀ ਤੁਹਾਡੇ ਬੱਚਿਆਂ ਨੂੰ ਲੈ ਕੇ ਉਹਨਾਂ ਦੇ ਵਿਆਹ ਦੀਆਂ ਮਨੋਕਾਮਨਾ ਨੇ, ਤੁਸੀਂ ਉਹਨਾਂ ਦੀ ਪ੍ਰਾਰਥਨਾ ਕਰਨੀ ਹੈ। ਜਿਹੜੀ ਵੀ ਸਮੱਸਿਆ ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਆ ਰਹੀ ਹੈ, ਉਸ ਨੂੰ ਬੋਲ ਲੈਣਾ ਹੈ ਤੇ ਉਸ ਦਾ ਹੱਲ ਮੰਗ ਲੈਣਾ ਹੈ।
ਇੱਕ ਅਰਦਾਸ ਕਰਨੀ ਹੈ ਪਰਮਾਤਮਾ ਦੇ ਅੱਗੇ, ਤੁਹਾਡੀ ਸਮੱਸਿਆ ਦਾ ਹੱਲ ਤੁਹਾਨੂੰ ਦੇ ਦੇਣ। ਪਰਮਾਤਮਾ ਦੇ ਅੱਗੇ ਤੁਸੀਂ ਆਪਣੀਆਂ ਸਾਰੀਆਂ ਸਮੱਸਿਆਵਾਂ ਨੂੰ ਰੱਖ ਦੇਣਾ ਹੈ। ਫਿਰ ਇਸ ਉਪਾਅ ਨੂੰ ਕਰਦੇ ਸਮੇਂ ਜਾਂ ਤੁਸੀਂ 3 ਵਾਰ ਬੋਲਣਾ ਹੈ, ਜਾਂ 5 ਵਾਰ, ਜਾਂ ਫਿਰ 7 ਵਾਰ ਬੋਲਣਾ ਹੈ ਕਿ ਤੁਹਾਡੀ ਜਿਹੜੀ ਵੀ ਸਮੱਸਿਆ ਹੈ ਉਹ ਹੱਲ ਹੋ ਚੁੱਕੀ ਹੈ। ਤੁਸੀਂ ਪੋਜ਼ੀਟਿਵ ਤਰੀਕੇ ਦੇ ਨਾਲ ਬੋਲਣਾ ਹੈ। ਇਸ ਤਰੀਕੇ ਦੇ ਨਾਲ ਬੋਲਣਾ ਹੈ ਕਿ ਜਿਹੜੀ ਵੀ ਪ੍ਰੋਬਲਮ ਸਾਡੇ ਬੱਚਿਆਂ ਦੇ ਰਿਸ਼ਤੇ ਵਿੱਚ ਆ ਰਹੀ ਸੀ, ਉਹ ਹਮੇਸ਼ਾ ਲਈ ਦੂਰ ਹੋ ਜਾਵੇਗੀ। ਬਹੁਤ ਹੀ ਵਧੀਆ ਰਿਸ਼ਤਾ ਮਿਲ ਜਾਵੇਗਾ। ਅਗਲੇ ਹੀ ਕੁਝ ਦਿਨਾਂ ਵਿੱਚ ਵਿਆਹ ਦਾ ਯੋਗ ਬਣ ਜਾਵੇਗਾ। ਇਸ ਤਰੀਕੇ ਦੇ ਨਾਲ ਤੁਸੀਂ ਪੋਜ਼ੀਟਿਵ ਗੱਲਾਂ ਬੋਲਦੇ ਜਾਣਾ ਹੈ। ਕਹਿਣ ਤੋਂ ਭਾਵ ਕਿ ਜਿੰਨੀਆਂ ਵੀ ਚੀਜ਼ਾਂ ਬੋਲਣੀਆਂ ਨੇ, ਉਹ ਪੋਜ਼ੀਟਿਵ ਹੀ ਬੋਲਣੀਆਂ ਨੇ। ਇਸ ਤਰੀਕੇ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਇਹ ਬੋਲਣ ਤੋਂ ਬਾਅਦ ਜਿਹੜੀ ਤੁਸੀਂ ਪੋਟਲੀ ਤਿਆਰ ਕੀਤੀ ਸੀ ਮਿਸ਼ਰੀ ਤੇ ਸੁੱਕੇ ਧਨੀਏ ਵਾਲੀ, ਉਹ ਪੋਟਲੀ ਤੁਸੀਂ ਤੁਹਾਡੇ ਘਰ ਦੇ ਵਿੱਚ ਜਿਹੜੀ ਵੀ ਭਗਵਾਨ ਜੀ ਦੀ ਤਸਵੀਰ ਰੱਖੀ ਹੋਈ ਹੈ, ਉਸ ਦੇ ਅੱਗੇ ਤੁਸੀਂ ਉਸ ਨੂੰ ਰੱਖ ਦੇਣਾ ਹੈ। ਉਸ ਨੂੰ ਰੱਖਣ ਤੋਂ ਬਾਅਦ ਤੁਸੀਂ ਹੱਥ ਜੋੜ ਕੇ ਨਮਸਕਾਰ ਕਰਨਾ ਹੈ। ਇਸ ਤਰੀਕੇ ਦੇ ਨਾਲ ਇਹ ਸਭ ਕਰਨ ਤੋਂ ਬਾਅਦ ਤੁਸੀਂ ਖੜ੍ਹੇ ਹੋ ਜਾਣਾ ਹੈ। ਇਸ ਤੋਂ ਬਾਅਦ ਤੁਸੀਂ ਸ਼ਾਮ ਦੇ ਵੇਲੇ ਫਿਰ ਇੱਕ ਦੀਵਾ ਜਗਾਉਣਾ ਹੈ। ਉਹ ਦੀਵਾ ਤੁਸੀਂ ਭਗਵਾਨ ਦੇ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਕਰਦੇ ਹੋਏ ਆਪਣੇ ਬੱਚਿਆਂ ਦੀ ਮਨੋਕਾਮਨਾ ਨੂੰ ਲੈ ਕੇ ਇੱਕ ਹੋਰ ਮੰਤਰ ਤੁਸੀਂ ਬੋਲਣਾ ਹੈ। ਇਸ ਮੰਤਰ ਨੂੰ ਤੁਸੀਂ ਕਿੰਨੀ ਵਾਰ ਬੋਲਣਾ ਹੈ, ਇਸ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਲਿਓ। ਇਸ ਮੰਤਰ ਨੂੰ ਤੁਸੀਂ ਇੱਕ ਵਾਰ ਹੀ ਬੋਲਣਾ ਹੈ, ਭਗਵਾਨ ਵਿਸ਼ਨੂੰ ਦੇ ਸਾਹਮਣੇ ਬੋਲਣਾ ਹੈ। ਜੋ ਮੰਤਰ ਤੁਸੀਂ ਸਵੇਰ ਦੇ ਸਮੇਂ ਭਗਵਾਨ ਵਿਸ਼ਨੂੰ ਜੀ ਦੇ ਅੱਗੇ ਬੋਲਿਆ ਹੈ, ਉਹ ਵੀ ਬਹੁਤ ਹੀ ਆਸਾਨ ਹੈ। ਹੁਣ ਅਸੀਂ ਤੁਹਾਨੂੰ ਦੂਸਰਾ ਮੰਤਰ ਦੱਸਣ ਵਾਲੇ ਹਾਂ ਜੀ, ਜਿਹੜਾ ਸ਼ਾਮ ਦੇ ਵੇਲੇ ਬੋਲਣਾ ਹੈ। ਉਹ ਮੰਤਰ ਹੈ ਜੀ, ਓਮ ਸ਼੍ਰੀ ਪਿਤਾ, ਓਮ ਸ਼੍ਰੀ ਪਿਤਾ, ਓਮ ਸ਼੍ਰੀ ਪਿਤਾ ਬੁਰਾਏ ਨਮः। ਇਸ ਮੰਤਰ ਨੂੰ ਵੀ ਤੁਸੀਂ ਸ਼ਾਮ ਦੇ ਵੇਲੇ ਦੀਵਾ ਜਗਾ ਕੇ ਤੇ ਭਗਵਾਨ ਨੂੰ ਯਾਦ ਕਰਨਾ ਹੈ। ਇਸ ਉਪਾਅ ਨੂੰ ਕਰਦੇ ਸਮੇਂ ਫਿਰ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਰਹਿ ਜਾਵੇਗੀ। ਇਸ ਮੰਤਰ ਨੂੰ ਬੋਲਣ ਤੋਂ ਬਾਅਦ ਇਸ ਪੋਟਲੀ ਨੂੰ ਤੁਸੀਂ ਉਠਾ ਲੈਣਾ ਹੈ। ਉਠਾਉਣ ਤੋਂ ਬਾਅਦ ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਹਲਦੀ ਵਾਲਾ ਡੱਬਾ ਹੋਵੇਗਾ, ਉਸ ਹਲਦੀ ਵਾਲੇ ਡੱਬੇ ਦੇ ਵਿੱਚ ਲਿਜਾ ਕੇ ਇਸ ਨੂੰ ਰੱਖ ਦੇਣਾ ਹੈ। ਜੇਕਰ ਕਾਗਜ਼ ਦੀ ਪੋਟਲੀ ਬਣਾਈ ਆ ਤੇ ਤਾਂ ਵੀ ਤੁਸੀਂ ਉਸ ਨੂੰ ਡੱਬੇ ਵਿੱਚ ਰੱਖ ਸਕਦੇ ਹੋ। ਜੇਕਰ ਕੱਪੜੇ ਦੀ ਪੋਟਲੀ ਹੈ ਤਾਂ ਫਿਰ ਵੀ ਤੁਸੀਂ ਉਸ ਨੂੰ ਹਲਦੀ ਵਾਲੇ ਡੱਬੇ ਵਿੱਚ ਆਸਾਨੀ ਨਾਲ ਰੱਖ ਸਕਦੇ ਹੋ। ਜਦੋਂ ਤੱਕ ਤੁਹਾਡੀ ਮਨੋਕਾਮਨਾ ਪੂਰੀ ਨਹੀਂ ਹੁੰਦੀ, ਉਦੋਂ ਤੱਕ ਤੁਸੀਂ ਇਸ ਨੂੰ ਇਸ ਡੱਬੇ ਵਿੱਚ ਰੱਖ ਸਕਦੇ ਹੋ। ਇਸ ਤੋਂ ਬਾਅਦ ਇੱਕ ਹੋਰ ਵਿਸ਼ੇਸ਼ ਕੰਮ ਹੈ। ਜਿਹੜੀ ਤੁਸੀਂ ਹਲਦੀ ਦੀ ਪੋਟਲੀ ਬਣਾਈ ਹੈ, ਇਸ ਨੂੰ ਤੁਸੀਂ ਕੱਢ ਲੈਣਾ ਹੈ ਤੇ ਇੱਕ ਹੋਰ ਚੀਜ਼ ਤੁਹਾਨੂੰ ਚਾਹੀਦੀ ਹੈ, ਜੋ ਹੈ ਹਲਦੀ ਦਾ ਪੈਕੇਟ। ਚਾਹੇ ਉਹ ਤੁਸੀਂ 50 ਗ੍ਰਾਮ ਲੈ ਲਵੋ, ਚਾਹੇ 100 ਗ੍ਰਾਮ, ਜਿੰਨਾ ਵੀ ਮਰਜ਼ੀ ਲੈ ਸਕਦੇ ਹੋ ਆਪਣੀ ਇੱਛਾ ਅਨੁਸਾਰ। ਉਸ ਹਲਦੀ ਨੂੰ ਪੈਕਟ ਲੈ ਕੇ ਤੇ ਜਿਹੜਾ ਤੁਸੀਂ ਪੋਟਲੀ ਰੱਖੀ ਹੈ ਉਸ ਨੂੰ ਲੈ ਕੇ ਇਸ ਸਭ ਨੂੰ ਤੁਸੀਂ ਮੰਦਿਰ ਵਿੱਚ ਛੱਡ ਆਉਣਾ ਹੈ, ਜਾਂ ਫਿਰ ਤੁਸੀਂ ਦਾਨ ਵੀ ਕਰ ਸਕਦੇ ਹੋ। ਜੇਕਰ ਤੁਸੀਂ ਮੰਦਿਰ ਨਹੀਂ ਜਾਂਦੇ ਤਾਂ ਤੁਸੀਂ ਇਸ ਨੂੰ ਗੁਰਦੁਆਰਾ ਸਾਹਿਬ ਜਾ ਕੇ ਵੀ ਦਾਨ ਕਰ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਮਾਤਾ ਲਕਸ਼ਮੀ ਜੀ ਦਾ ਮੰਦਿਰ ਹੋਵੇ ਤਾਂ ਤੁਸੀਂ ਉੱਥੇ ਵੀ ਰੱਖ ਕੇ ਆ ਸਕਦੇ ਹੋ। ਇਸ ਪੋਟਲੀ ਦੇ ਨਾਲ ਤੁਸੀਂ ਆਪਣੀ ਇੱਛਾ ਅਨੁਸਾਰ ਕੋਈ 5-10 ਰੁਪਏ ਦਾਨ ਵੀ ਕਰ ਸਕਦੇ ਹੋ। ਕੁਝ ਪੈਸਿਆਂ ਦੇ ਨਾਲ ਤੇ ਉਸ ਸਮਾਨ ਨੂੰ ਤੁਸੀਂ ਦੋਹਾਂ ਨੂੰ ਹੀ ਕਿਤੇ ਵੀ ਜਾ ਕੇ ਦਾਨ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਨਾਲ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਜਲਦੀ ਹੀ ਬਣ ਜਾਵੇਗਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।